ਸਿਆਣੇ ਕਹਿੰਦੇ ਆ, ਜਦੋਂ ਕੋਈ ਸਿਆਣਾ ਬਜ਼ੁਰਗ ਆਪਣੇ ਤੋਂ ਵੱਡੀ ਉਮਰ ਦਾ ਕਿਸੇ ਗੱਲ ਦੇ ਪ੍ਰਤੀ ਸਾਨੂੰ ਸਮਝਾਉਂਦਾ ਹੈ, ਸੁਝਾਅ ਦਿੰਦਾ ਹੈ, ਤਾਂ ਉਹਦੀ ਗੱਲ ਮੰਨ ਲੈਣੀ, ਸਮਝ ਲੈਣੀ ਚਾਹੀਦੀ ਹੈ। ਕਿਉਂਕਿ ਜਿਨ੍ਹਾਂ ਬਾਗਾਂ ਦੇ ਮਾਲੀ ਨਹੀਂ ਹੁੰਦੇ, ਉਹਨਾਂ ਬਾਗਾਂ ਦੇ ਪੇੜ ਪੌਦੇ ਸੁੱਕ ਜਾਂਦੇ ਹੈ ਤੇ ਉਹਨਾਂ ਬਾਗਾਂ ਦੇ ਵਿੱਚ ਕਦੇ ਹਰਿਆਲੀ ਨਹੀਂ ਆਉਂਦੀ, ਕਦੇ ਫਲ ਨਹੀਂ ਲੱਗਦੇ। ਇਵੇਂ ਦੀ ਉਦਾਹਰਨ ਬਜ਼ੁਰਗ ਸੁਣਾਇਆ ਕਰਦੇ ਸਨ ਕਿ ਇੱਕ ਧੋਬੀ ਨੇ ਗਧਾ ਰੱਖਿਆ ਹੋਇਆ ਸੀ ਕੱਪੜੇ ਘਾਟ ਤੇ ਲਿਜਾਣ ਵਾਸਤੇ। ਤਾਂ ਉਹ ਧੋਬੀ ਰੂਟੀਨ ਦੇ ਵਿੱਚ ਉਸ ਨੂੰ ਘਾਟ ਤੇ ਲੈ ਕੇ ਜਾਂਦਾ, ਕੱਪੜੇ ਲੱਦ ਕੇ ਲਿਆਉਂਦਾ, ਲੈ ਕੇ ਜਾਂਦਾ ਜਾਂ ਘਰ ਦੇ ਹੋਰ ਨਿੱਕੇ ਮੋਟੇ ਕੰਮ ਕਰਵਾਉਂਦਾ ਸੀ। ਤਾਂ ਕੀ ਬਣਿਆ, ਇੱਕ ਦਿਨ ਉਹ ਧੋਬੀ ਦਾ ਗਧਾ ਮਨ ਦੇ ਵਿੱਚ ਸੋਚਦਾ ਹੈ ਕਿ ਮੈਂ ਇਸ ਜੰਜਾਲ ਤੋਂ, ਨਿੱਤ ਦੀ ਗੁਲਾਮੀ ਤੋਂ, ਨਿੱਤ ਦੇ ਰੂਟੀਨ ਤੋਂ ਪਾਸਾ ਵੱਟ ਲਾਂ, ਤੇ ਉਹ ਦੌੜ ਕੇ ਜੰਗਲ ਵਿੱਚ ਚਲਾ ਜਾਂਦਾ ਹੈ। ਤਾਂ ਕੁਦਰਤੀ ਜਦੋਂ ਜੰਗਲ ਦੇ ਵਿੱਚ ਜਾ ਕੇ ਉਹ ਹਰੇ ਘਾਹ ਚਰਦਾ ਹੈ, ਜੰਗਲ ਦੇ ਚੌਗਿਰਦੇ ਨੂੰ ਵੇਖਦਾ, ਬੜਾ ਖੁਸ਼ ਹੁੰਦਾ ਹੈ। ਪਰ ਉਸੇ ਟਾਈਮ ਤੇ ਸ਼ੇਰ ਆ ਜਾਂਦਾ ਹੈ। ਸ਼ੇਰ ਉਸ ਦਾ ਸ਼ਿਕਾਰ ਕਰਨ ਵਾਸਤੇ, ਉਸ ਨੂੰ ਫੜਨ ਲਈ ਉਹਦੇ ਮਗਰ ਦੌੜਦਾ ਹੈ। ਤਾਂ ਉਹ ਗਧਾ ਅੱਗੇ ਤੇ ਸ਼ੇਰ ਉਹਦੇ ਪਿੱਛੇ ਦੌੜਦਾ ਹੈ। ਤਾਂ ਜੰਗਲ ਦੇ ਵਿੱਚ ਇੱਕ ਦਲਦਲ ਦੇ ਵਿੱਚ ਉਹ ਗਧਾ ਡਿੱਗ ਪੈਂਦਾ ਹੈ। ਗਧਾ ਥੋੜ੍ਹਾ ਥੋੜ੍ਹਾ ਚੱਲਦਾ ਹੈ ਤੇ ਗਧਾ ਉਸ ਦਲਦਲ ਦੇ ਵਿੱਚ ਫਸ ਜਾਂਦਾ ਹੈ। ਉਹਦਾ ਸ਼ਿਕਾਰ ਕਰਨ ਦੀ ਮਨਸਾ ਦੇ ਨਾਲ ਉਹ ਸ਼ੇਰ ਵੀ ਉਹਦੇ ਮਗਰ ਦਲਦਲ ਦੇ ਵਿੱਚ ਛਾਲ ਮਾਰ ਦਿੰਦਾ ਹੈ ਤੇ ਸ਼ੇਰ ਵੀ ਉਸ ਦਲਦਲ ਦੇ ਵਿੱਚ ਫਸ ਜਾਂਦਾ ਹੈ। ਕੁਝ ਸਮਾਂ ਸੰਘਰਸ਼ ਕਰਨ ਤੋਂ ਗਧਾ ਬਚਣ ਦੀ ਕੋਸ਼ਿਸ਼ ਕਰਦਾ ਹੈ ਤੇ ਸ਼ੇਰ ਉਹਨੂੰ ਮਾਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਉਹਨਾਂ ਨੂੰ ਕੁਝ ਸਮੇਂ ਬਾਅਦ ਸਮਝ ਆ ਜਾਂਦੀ ਹੈ ਕਿ ਹੁਣ ਅਸੀਂ ਦੋਨੇ ਹੀ ਮੌਤ ਦੇ ਮੂੰਹ ਦੇ ਵਿੱਚ ਹਾਂ। ਪਰ ਕੀ ਹੁੰਦਾ ਹੈ, ਇਹ ਕਾਲਪਨਿਕ ਕਹਾਣੀ ਹੈ ਸਾਨੂੰ ਸਮਝਾਉਣ ਵਾਸਤੇ। ਗਧਾ ਹੱਸਦਾ ਹੈ ਤਾਂ ਸ਼ੇਰ ਕਹਿੰਦਾ ਹੈ ਵੀ ਆਪਾਂ ਦੋਨੇ ਇਸ ਵੇਲੇ ਮੌਤ ਦੇ ਮੂੰਹ ਵਿੱਚ ਹਾਂ, ਜੇ ਇੱਥੋਂ ਬਚ ਗਏ ਤਾਂ ਮੈਂ ਤੈਨੂੰ ਮਾਰ ਕੇ ਖਾ ਜੂੰ, ਪਰ ਤੂੰ ਕਿਉਂ ਹੱਸ ਰਿਹਾ? ਤਾਂ ਉਹਨੇ ਜਿਹੜੀ ਉੱਥੇ ਗੱਲ ਆਖੀ, ਬੜੀ ਸਿਆਣੀ, ਬੜੀ ਡੂੰਘੀ ਤੇ ਕੰਮ ਆਉਣ ਵਾਲੀ ਗੱਲ। ਕਹਿਣ ਲੱਗਾ ਕਿ ਮੈਨੂੰ ਮੇਰਾ ਮਾਲਕ ਹੈ ਨਾ ਜਿਹੜਾ, ਉਹ ਲੱਭਦਾ ਭਾਲਦਾ ਜ਼ਰੂਰ ਆਵੇਗਾ, ਕਿਉਂਕਿ ਮੈਂ ਉਹਦਾ ਰੱਖਿਆ ਹੋਇਆ, ਪਰ ਤੂੰ ਸੋਚ, ਤੈਨੂੰ ਕੌਣ ਲੈਣ ਆਵੇਗਾ? ਕਿਉਂਕਿ ਤੂੰ ਤਾਂ ਆਪਦੀ ਮਰਜ਼ੀ ਦਾ ਮਾਲਕ ਐਂ, ਖੁੱਲ੍ਹੇ ਵਿਚਾਰਾਂ ਵਾਲਾ ਐਂ, ਕਿਸੇ ਦੇ ਕੰਟਰੋਲ 'ਚ ਨਹੀਂ ਰਹਿਣ ਵਾਲਾ। ਤਾਂ ਉਹ ਗਧੇ ਦੀ ਗੱਲ ਆਮ ਜ਼ਿੰਦਗੀ ਦੇ ਵਿੱਚ ਆਮ ਬੱਚਿਆਂ ਨੂੰ ਵੀ ਸਮਝ ਲੈਣੀ ਚਾਹੀਦੀ ਹੈ ਕਿ ਜਿਨ੍ਹਾਂ ਦੇ ਮਾਂ-ਬਾਪ ਉਹਨਾਂ ਨੂੰ ਸਮਝਾਉਣ ਵਾਲੇ ਹੈ, ਬੁਰੇ ਕੰਮਾਂ ਤੋਂ ਰੋਕਣ ਵਾਲੇ ਹੈ, ਉਹਨਾਂ ਦੀ ਜ਼ਿੰਦਗੀ ਤਾਂ ਸ਼ਾਇਦ ਕਿਤੇ ਨਾ ਕਿਤੇ ਸਿੱਧੇ ਰਾਹ ਤੇ ਆ ਕੇ ਉਹਨਾਂ ਦੀ ਜ਼ਿੰਦਗੀ ਬਣ ਸਕਦੀ ਹੈ। ਪਰ ਜਿਹੜੇ ਬੱਚੇ ਆਪਦੇ ਮਾਂ-ਬਾਪ ਦੇ ਕਹਿਣੇ ਤੋਂ ਬਾਹਰ ਹੋ ਜਾਂਦੇ ਹੈ, ਬਾਗੀ ਹੋ ਜਾਂਦੇ ਹੈ, ਉਹਨਾਂ ਦੀ ਜ਼ਿੰਦਗੀ ਨਰਕ ਹੋਣਾ, ਉਹਨਾਂ ਦਾ ਅੰਤ ਭੈੜਾ ਤੇ ਅੰਤ ਮੌਤ ਹੋਣਾ, ਇਹ ਲਾਜ਼ਮੀ ਹੋ ਜਾਂਦਾ ਹੈ। ਸੋ ਸਾਨੂੰ ਇਸ ਗੱਲ ਤੋਂ ਸਮਝ ਲੈਣਾ ਚਾਹੀਦਾ ਹੈ ਕਿ ਜਿਨ੍ਹਾਂ ਬੱਚਿਆਂ ਦੇ ਮਾਂ-ਬਾਪ ਜਾਂ ਜਿਨ੍ਹਾਂ ਦੇ ਬਜ਼ੁਰਗ ਸਮਝਾਉਂਦੇ ਹੈ, ਵੱਡੇ ਸਮਝਾਉਂਦੇ ਹੈ, ਉਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ। ਜੇ ਗੱਲ ਚੰਗੀ ਲੱਗੀ, ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਜੇ। ਧੰਨਵਾਦ।